ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal saab truckrs। ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ। ਅਹ ਸਵੇਰ ਤਾਂ ਨਹੀਂ ਕਹਿ ਸਕਦੇ, ਦੁਪਹਿਰ ਕਹਿ ਸਕਦੇ ਆਪਾਂ। ਆਪਾਂ ਪਹੁੰਚੇ ਹੋਏ ਆ ਰਾਜਸਥਾਨ, ਰਿਫਾਈਨਰੀ ਬਣ ਰਹੀ ਆ। ਰਿਫਾਈਨਰੀ ਤੇ ਆਪਣੀ ਮਸ਼ੀਨ ਆਈ ਹੋਈ ਹੈ ਇੱਥੇ, ਉਹਦਾ ਕੰਮ ਕਰਨ ਆਈ ਸੀਗੀ ਅੰਦਰ ਮਸ਼ੀਨ, ਤੇ ਉਹ ਮਸ਼ੀਨ ਆਪਾਂ ਲੈ ਕੇ ਜਾਣੀ ਲੋਡ ਕਰਕੇ। ਹਜੇ ਪਰ ਖੁੱਲੀ ਨਹੀਂ ਉਹ ਮਸ਼ੀਨ, ਦੇਖੋ ਜਦ ਖੁੱਲੂਗੀ। ਤੇ ਆਪਣੇ ਜਿਹੜਾ ਟਾਇਰ ਇੱਕ ਜੋੜਾ ਫਟ ਗਿਆ ਸੀਗਾ, ਟਾਇਰ ਜੋੜਾ ਨਹੀਂ ਸੀਗਾ, ਇੱਕ ਟਾਇਰ ਫਟਿਆ ਸੀ, ਪਰ ਨਾਲ ਦਾ ਵੀ ਖਰਾਬ ਆ। ਆਪਾਂ ਉਹ ਟਾਇਰ ਨਵੀਂ ਜੋੜੀ ਮੰਗਵਾਈ ਆ, ਉਹ ਲਾਵਾਂਗੇ। ਉਹ ਟਾਇਰ ਜਿਹੜਾ ਆਪਣਾ ਇੱਕ ਫਟ ਗਿਆ ਸੀ ਆਹ, ਇੱਥੇ ਹੁਣ ਨਵੀਂ ਜੋੜੀ ਲੈ ਕੇ ਲਾ ਦਾਂਗੇ, ਠੀਕ ਹੈ। ਤੇ ਟਾਇਰ ਮੰਗਵਾ ਲਏ, ਆਰਡਰ ਕਰਤਾ, ਟਾਇਰ ਆ ਰਹੇ ਆ, ਪੇਮੈਂਟ ਕੰਪਨੀ ਵੱਲੋਂ ਹੋ ਜਾਣੀ ਉਹਨਾਂ ਨੂੰ, ਤੇ ਉਹ ਆਪਾਂ ਨੂੰ ਟਾਇਰ ਇੱਥੇ ਦੇ ਜੂਗੇ। ਫਿਰ ਆਪਾਂ ਟਾਇਰ ਕਰਦੇ ਆ ਫਿੱਟ। ਹੁਣ ਜਦ ਤੱਕ ਇਹਨੂੰ ਖੋਲ ਕੇ ਦੇਖਦੇ ਆ, ਜੈਕ ਲਾਊਗਾ ਮੁੰਡਾ ਤੇ ਖੋਲਦੇ ਆ। ਆਹ ਟਾਇਰਾਂ ਦੀ ਦੁਕਾਨ। ਲਓ ਵੀ ਆਪਾਂ ਲਾਤਾ ਇਹਨੂੰ ਜੈਕ, ਉਹ ਥੱਲੇ ਆਹ ਲੱਗਿਆ ਜੈਕ ਇਹਦਾ, ਇਹਨੂੰ ਇੱਥੇ ਲੱਗਣਾ ਤਾਂ ਜੈਕ ਥੱਲੇ ਝੂਲਾ ਟਾਈਪ ਤੇ ਨਾ, ਇਹ ਇਹ ਇਦਾਂ ਆ ਝੂਲਾ। ਉਹ ਟਾਇਰ ਜੇ ਵੇਟ ਉੱਧਰ ਚੱਕ ਹੋ ਜਾਵੇ ਤਾਂ ਉੱਧਰ ਡਾਊਨ ਹੋ ਜਾਂਦਾ, ਇਸ ਹਿਸਾਬ ਦਾ। ਤੇ ਬਾਕੀ ਮਸ਼ੀਨ ਲਾ ਕੇ ਲੱਗਿਆ ਖੋਲ੍ਹਣ ਟਾਇਰ। ਆਹ ਮਸ਼ੀਨ ਖੁੱਲ੍ਹ ਗਿਆ ਟਾਇਰ ਮਸ਼ੀਨ ਨਾਲ। ਬਾਕੀ ਮੁੰਡੇ ਸਾਡੇ ਪਾਣੀ ਪੀਂਦੇ ਹੋਏ, ਹੁਣ ਪਾਣੀ ਪੀ ਕੇ ਇਹ ਟਾਇਰ ਕੱਢਣੇ ਆ। ਕੈਮ ਹੋ ਰਿਹਾ, ਲੈ ਵੀ ਮੁੰਡੇ ਨੇ ਪਾਣੀ ਭਰ ਲਿਆ ਆਪਣੇ ਅੰਦਰ ਊਂਠ ਵਾਂਗੂ। ਤੇ ਉਹਦੇ ਟਾਇਰ ਕਰਦੇ ਆ ਫਿੱਟ ਫਿਰ। ਹਜੇ ਨਵੇਂ ਟਾਇਰ ਆਏ ਨਹੀਂ ਆ, ਆਉਣੇ ਵਾਲੇ ਹੀ ਆ, ਕਰਾਂਗੇ ਫਿੱਟ ਨਵੇਂ। ਤੇ ਹੁਣ ਏਦਾਂ ਚੱਕਣਾ ਪੈਂਦਾ। ਲੈ ਵੀ ਲਾਓ ਮੁੰਡਿਓ ਜ਼ੋਰ ਪੂਰਾ, ਚੱਕ ਦੋ ਫਟੇ। ਇਹ ਲੈ ਵੀ ਇਹਨੂੰ ਬਾਹਰੇ ਕੱਢਣਾ ਪੈਂਦਾ ਏਦਾਂ ਹੀ। ਇੱਕ ਕੱਢ ਲਿਆ, ਹੁਣ ਦੂਆ ਕੱਢਾਂਗੇ। ਇਹ ਕਰਤਾ, ਅੰਦਰੋਂ ਹੁਣ ਕੱਢਦੇ ਹਾਂ ਦੂਆ ਟਾਇਰ। ਇਹ ਵੀ ਟਾਇਰ ਖਤਮ ਆ, ਇਹ ਵੀ ਟਾਇਰ ਖਤਮ ਆ। ਹਾਏ ਮੁਕੇਸ਼, ਕੀ ਹਾਲ ਹੈ? ਆ ਵੀ ਟਾਇਰ ਖਤਮ ਆ, ਦੇਖ ਹੈਂ, ਇਹ ਵੀ ਖਤਮ ਟਾਇਰ। ਮੁਕੇਸ਼ ਵੀ ਦੇਖ ਰਿਹਾ ਵੀ ਟਾਇਰ ਕਿੱਦਾਂ ਦੇ ਆ ਜਿਹੜੇ ਲੱਗੇ ਹੋਏ। ਇਹ ਏਦਾਂ ਹੀ ਇੱਕ ਚੱਕਣੇ ਪੈਂਦੇ ਆ, ਲੋ ਵੇਟ ਚੋਂ ਏਦਾਂ ਕੱਢਣੇ ਪੈਂਦੇ ਆ ਟਾਇਰ।
ਹੁਣ ਚੱਕ ਕੇ ਬੰਦੇ ਚੱਕ ਕੇ ਅੰਦਰ ਪਾਉਣੇ ਬਾਅਦ ਚੋਂ ਫਿੱਟ ਕਰਕੇ।
ਸ਼ਾ ਮੁੰਡਿਓ।
ਜਦੋਂ ਤੱਕ ਇਹਨਾਂ ਨੂੰ ਖੋਲ ਲੂੰਗੇ, ਟਾਇਰਾਂ ਨੂੰ ਇਹ ਖੋਲ ਲੂੰਗੇ, ਤੇ ਫਿਰ ਮੁੜ ਕੇ ਜਾਨੂੰ ਨਵੇਂ ਟਾਇਰ ਆ ਜਾਣਗੇ, ਫਿਰ ਫਿੱਟ ਕਰਕੇ ਆਪਾਂ ਲਾਵਾਂਗੇ।
ਖਿੱਚ ਲੈ, ਖਿੱਚ ਲੈ, ਖਿੱਚ ਲੈ, ਪੈਰ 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 ਦਾ ਰੱਖਣਾ ਯਾਰ।
ਇਦਾਂ ਔਖਾ ਹੋਣਾ ਪੈਂਦਾ, ਇੱਧਰ ਥੱਲੇ ਆਣਾ ਪੈਣਾ ਕਿ ਇਹਨੂੰ ਦੇਖੀਏ।
ਛੱਡ ਦੇ ਤੇ।
ਇਹ ਬਸ ਓਕੇ, ਚੱਲ ਜੀ, ਠੀਕ ਹੈ। ਆ ਬਈ ਲਾ ਧਰਨਾ।
ਹੈਲੋ। ਬਿਲਕੁਲ।
ਹਾਂ ਵੀ ਤੁਹਾਡੀ ਲੋ ਗੱਡੀ ਲੋਡ ਕਦ ਨਹੀਂ ਹੋ ਰਹੀ, ਕਿਆ ਚੱਕਰ ਆ?
ਗੱਡੀ ਹਮਾਰੀ ਹੈ।
ਕੋਈ ਟੈਕਨੀਕਲ ਪ੍ਰੋਬਲਮ ਆ ਗਈ ਆ।
ਟੈਕਨੀਕਲ ਪ੍ਰੋਬਲਮ ਆ ਗਈ। ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ?
ਸਾਨੂੰ ਉਰੇ ਚਾਰ ਦਿਨ ਹੋ ਗਏ ਜੀ ਆਇਆ ਨੂੰ।
ਸਾਨੂੰ ਹੋ ਗਏ ਦਸ ਦਿਨ ਆਏ ਹੋਏ।
ਇਹ ਮੇਰੇ ਤੋਂ ਵੀ ਪਹਿਲਾਂ ਦੇ ਆਏ ਹੋਏ ਨੇ।
ਇਹ ਮੁੰਡਾ ਪਹਿਲਾਂ ਆਇਆ ਹੋਇਆ ਤੇ ਉਹ ਬਾਅਦ ਚੋਂ ਆਇਆ। ਹਜੇ ਲੋਡ ਹੋਈ ਨਹੀਂ ਅੰਦਰ ਮਸ਼ੀਨ ਜਿਹੜੀ ਅਸੀਂ ਲੋਡ ਕਰਨ ਆਏ ਆ, ਉਹ ਖੁੱਲੀ ਨਹੀਂ। ਉਹ ਹਜੇ ਮਸ਼ੀਨ ਖੁੱਲੀ ਨਹੀਂ, ਉਹ ਖੁੱਲੂਗੀ ਮਸ਼ੀਨ, ਫੇਰ ਉਹਨੂੰ ਫਿੱਟ ਕਰਕੇ ਫੇਰ ਲੋਡ ਕਰਕੇ ਲੈ ਕੇ ਜਾਊਂਗੇ। ਆ ਮੁੰਡਾ ਟਾਇਰਾਂ ਵਾਲਾ, ਟਾਇਰ ਲੱਗਿਆ ਫਿੱਟ ਕਰਨ, ਬੰਦਾ ਬਹੁਤ ਵਧੀਆ ਤਜਰਬੇਦਾਰ ਆ। ਅੰਦਰ ਦੇ ਟਾਇਰ ਇਹਨੇ ਖੋਲ ਤੇ, ਅੰਦਰਲੀ ਸਾਈਡ ਤੇ ਮਸ਼ੀਨ ਲਾਉਣੀ ਔਖੀ ਆ ਵੈਸੇ ਬਹੁਤ ਜ਼ਿਆਦਾ, ਪਰ ਇਹਨੇ ਲਾ ਕੇ ਮਸ਼ੀਨ ਖੋਲ ਤੇ ਟਾਇਰ। ਨਹੀਂ ਜ਼ਿਆਦਾਤਰ ਬੰਦੇ ਜੋ हमारे को कई आदमी जवाब दे देते हैं अंदर लगाने, कह रहे यार अंदर मशीन ही नहीं लगती। तो हाँ नहीं सही है, ये बंदे ने मशीन लगा दी भाई खोलते।
लगाने वाला सही है।
ਚਲੋ ਨਵੇਂ ਟਾਇਰ ਆ ਜਾਏ ਫਿਰ ਦੇਖਦੇ ਹਾਂ, ਫਿੱਟ ਕਰਾਂਗੇ, ਨਵੇਂ ਟਾਇਰ ਆਉਂਗੇ ਉਦੋਂ ਤੱਕ ਫਿਰ ਆਪਾਂ ਆਪਣਾ ਮਤਲਬ ਕੰਮ ਕਲੀਅਰ ਆ। ਫਿਰ ਆਪਣੇ ਕੋਲ ਟਾਇਰ ਤਕਰੀਬਨ ਦੋ ਜੋੜੀਆਂ ਰਹਿਣੀ, ਇੱਕ ਤਾਂ ਆ ਇਹ ਵੀ ਫਿਲਹਾਲ ਤਾਂ ਠੀਕ ਆ, ਇਹ ਇੱਕ ਜੋੜੀ ਉੱਧਰ ਆ, ਉਹ ਜੋੜੀ ਆ ਥੋੜੀ ਜਿਹੀ ਇੱਕ ਖਰਾਬ ਤੇ ਮਤਲਬ ਹੈਗੀ ਤਾਂ ਚੱਲਣ ਵਾਲੀ ਆ, ਪਰ ਇੰਨੀ ਨਹੀਂ ਕਹਿ ਸਕਦੇ, ਇਹ ਵੀ ਖਤਮ ਹੀ ਆ ਟਾਇਰ ਵੈਸੇ। ਬਾਕੀ ਟਾਇਰ ਆ ਨਵੇਂ ਆ, ਆਹ ਜੋੜੀ ਇੱਕ ਟਾਇਰ ਅੰਦਰ ਅੰਦਰ ਤਾਂ ਨਵੀਆਂ ਚਾਹੀਦੀਆਂ, ਦੋ ਜੋੜੀਆਂ ਅੰਦਰ ਲੱਗ ਗਈਆਂ, ਫਿਰ ਬਾਕੀ ਬਾਹਰ ਤਾਂ ਚੱਲ ਬੰਦਾ ਕਰਾਉਂਦਾ ਰਹਿੰਦਾ। ਹਾਂ, ਚਲੋ ਕਰਦੇ ਆ ਹੁਣ ਟਾਇਰ ਇਹ ਲੱਗਿਆ ਬੰਦਾ ਖੋਲ ਲਵੇ, ਨਵੇਂ ਟਾਇਰ ਆ ਜਾਵੇ ਫਿੱਟ ਕਰਾਂਗੇ।
ਇਹ ਨਾ ਭੈਣ ਚੋ ਭਾਜੀ ਕਰੇਨ ਹੁੱਕ
ਲਓ ਵੀ ਟਾਇਰ ਪਹੁੰਚੇ ਆਪਣੇ, ਦੋ ਟਾਇਰ ਆ ਗਏ ਆ। ਆ ਗਏ ਵੀ ਟਾਇਰ, ਨਹੀਂ ਟਾਇਰ ਆ ਗਏ ਬਈ। ਉਧਰ ਆਓ ਵੀ ਟਾਇਰ ਉਤਰਵਾ ਦੋ ਜਰਾ, ਹੱਥ ਲਗਾਓ ਮਾੜਾ ਜਿਹਾ, ਲਗਾ ਹੱਥ ਥੋੜਾ।
ਨਹੀਂ ਨਹੀਂ ਭਾਜੀ, ਮੇਰੇ ਗਿੱਟੇ ਸੁੱਟੇ ਦਾ।
ਕਮਾਲ ਆ ਯਾਰ। ਲਓ ਟਾਇਰ ਆ ਗਏ, ਕਰਦੇ ਆ ਫਿੱਟ ਆਪਾਂ ਟਾਇਰ। ਨਵੇਂ ਟਾਇਰ ਆਪਣੇ ਆ ਗਏ, ਠੀਕ ਹੈ। ਐ ਮੁੰਡਾ ਸਟਾਈਲ ਮਾਰ ਰਿਹਾ ਪੂਰਾ। ਤੇ ਟਾਇਰ ਫਿੱਟ ਹੋ ਗਏ ਆ, ਇਹ ਟਾਇਰ ਆਪਣੇ ਥੋੜਾ ਜਿਹਾ ਇੱਕ ਲੇਟ ਇਸ ਕਰਕੇ ਹੋ ਗਏ, ਦੂਰੋਂ ਆਏ ਆ ਟਾਇਰ। ਆਪਾਂ ਨੇ ਆਰਡਰ ਕਰਕੇ ਮੰਗਵਾਇਆ, ਕਹਿ ਕੇ ਬੰਦੇ ਨੂੰ ਇੱਥੇ ਕਿਹਾ ਸੀ, ਉਹਨਾਂ ਨੇ ਟਾਇਰ ਹੈ ਨਹੀਂ ਸੀ ਉਸ ਟਾਈਮ, ਉਹਨਾਂ ਨੂੰ ਮੰਗਵਾਉਣੇ ਪਏ ਕੰਪਨੀ ਤੋਂ ਹੀ। ਤੇ ਜੇਕੇ ਦੇ ਟਾਇਰ ਆਪਾਂ ਜੇਕੇ ਦੇ ਟਾਇਰ ਮੰਗਵਾਏ ਆ। ਇਹ ਹੁਣ ਤੇ ਟਾਇਰ ਆਉਂਦੇ ਹੋਏ ਹਨੇਰਾ ਹੀ ਹੋ ਗਿਆ, ਟਾਈਮ ਹੋ ਗਿਆ ਸਾਢੇ ਛੇ ਦਾ ਟਾਈਮ ਹੋ ਗਿਆ ਹੁਣ ਸ਼ਾਮ ਦਾ। ਟਾਇਰ ਆ ਗਏ, ਹੁਣ ਫਿੱਟ ਕਰਦੇ ਆ। ਹੋ ਗਏ ਫਿੱਟ, ਬਸ ਹੁਣ ਚੜਾ ਕੇ ਨਾ ਉਹ ਨਟ ਚੜਾਉਣੇ ਆ ਤੇ ਕਰਦੇ ਆ ਫਿਰ। ਇੱਕ ਉਹ ਟਾਇਰ ਉਹ ਵੀ ਘੱਟ ਉਹ ਵੀ ਹੋ ਗਿਆ ਫਿੱਟ, ਕਰਾ ਕੇ ਨਟ ਚੜਾਈਏ ਇਹਨਾਂ ਤੇ, ਤੇ ਫਿੱਟ ਕਰਕੇ ਫਿਰ ਟੈਨਸ਼ਨ ਨਹੀਂ। ਲੈ ਵੀ ਕਰੀਏ ਫਿੱਟ ਟਾਇਰ ਹੁਣ, ਮੁੰਡਾ ਲੈ ਗਿਆ ਚਾੜ ਕੇ। ਇਹ ਲੈ ਵੀ ਪੈਂਦਾ ਜ਼ੋਰ ਗੱਭਰੂ ਦਾ, ਦੇਖੀ ਜਾਏਂਗੇ। ਚੱਲ ਬਈ
ਉਹਦੇ ਹੀ ਉਛਲ ਕੇ ਬਾਹਰ ਆ ਗਿਆ ਮੁੜ ਕੇ। ਚੱਕਿਆ ਨਹੀਂ ਜਾਣਾ, ਚੱਕਿਆ ਨਹੀਂ ਜਾਣਾ।
ਮੁੰਡਾ ਲੈ ਵੀ ਇੱਕ ਟਾਇਰ ਅੰਦਰ ਚੜਾਤਾ, ਹੁਣ ਇਹਨੂੰ ਵੀ ਚਾੜਦੇ ਆ ਅੰਦਰ।
ਇਹ ਮਜ਼ਾ ਆ ਮਿੱਤਰਾ, ਜਦੋਂ ਆਪ ਹੈਲਪਰੀ ਕਰਨੀ ਆ ਉਹ
ਚੱਲ
ਜਦੋਂ ਜਦੋਂ ਦੇਖ ਪਹਿਲੇ ਗੱਡੀਆਂ ਨਾਲ ਇਹਨਾਂ ਲੋਕ ਨਾਲ ਤਿੰਨ ਤਿੰਨ ਚਾਰ ਚਾਰ ਹੈਲਪਰ ਹੁੰਦੇ ਸੀ, ਠੀਕ ਹੈ।
ਚੜਾਊਗਾ ਟਾਇਰ ਇਹ ਅੰਦਰ ਹੁਣ। ਗੱਭਰੂ ਟਾਇਰ ਚਾੜਦਾ ਹੋਇਆ
ਅਜੇ ਜੀ ਤੇ ਮੇਰਾ ਬੜਾ ਕੱਚਾ ਹੋਣ ਡਿਆ, ਪਰ ਕੀ ਕਹੀਏ ਤੈਨੂੰ ਹੁਣ। ਕੀ ਹੋਇਆ? ਕਿੰਨਾ ਟਾਈਮ ਹੋ ਗਿਆ ਨਾ ਘੁਮਾ ਹੈ
ਲੱਗਿਆ ਫਿੱਟ ਕਰਨ। ਟਾਈਮ ਹੋ ਗਿਆ ਇਸ ਟਾਈਮ ਪੌਣੇ ਸੱਤ ਸ਼ਾਮ ਦੇ ਹੋ ਗਏ, ਪੂਰੀ ਸ਼ਾਮ ਹੀ ਹੋ ਗਈ ਆਪਣੇ ਕੋਲ ਨਾ, ਰਾਤ ਹੀ ਹੋ ਗਈ।
ਨਾ ਕਰਨਾ ਪਹਿਲਾਂ।
ਟਾਇਰ ਦੂਰ ਸੇ ਆਏ ਨਾ, ਇਹਦੇ ਟਾਈਮ ਹੋ ਗਿਆ। ਚਲੋ ਕੋਈ ਨਹੀਂ, ਪਰ ਆ ਗਏ ਟਾਇਰ ਹੁਣ ਫਿੱਟ ਕਰਕੇ ਫਿਰ ਟੈਨਸ਼ਨ ਨਹੀਂ ਹੈਗੀ ਸਾਨੂੰ, ਟਾਇਰ ਹੋ ਜਾਣੇ ਫਿੱਟ ਆਪਣੇ।
ਚੱਲ ਘੁਮਾ ਹੁਣ। ਮੈਂ ਕਿਹੜਾ ਉੱਥੇ ਆ ਗੁਰੂਆ, ਟਾਇਰ ਦੇਖ ਕਿੱਥੇ ਪਹੁੰਚਾਦਾ। ਘੁਮਾ ਲੈ ਪਹਿਲਾਂ ਉਹਨੂੰ, ਛੱਡਣਾ ਬਰਾਬਰ ਨਾ ਕਰ। ਤੇਰਾ ਗੁੱਸਾ ਦੁੱਖ ਗਿਆ ਭਾਜੀ, ਦੇਖੋ ਹੀ ਯਾਰ ਹੱਡੀ ਟੁੱਟੀ ਹੋਈ ਆ ਭਾਜੀ ਅੰਦਰ ਤੋਂ, ਇਹਦਾ ਜੱਟ ਦੀ ਹਿੰਮਤ ਚਲੇ ਜਾਂਦਾ।
ਲੈ ਵੀ ਗੱਭਰੂ ਦੇਖੋ, ਲੈ ਵੀ
ਲੈਟ ਉਹ ਗੁੱਲੀਆਂ ਤੋੜਨ ਗੁੱਲੀ ਦਾ ਪੈ ਗਿਆ ਨੱਟ ਦੀ ਜਾਨ।
ਲੈ ਜੀ ਦੂਆ ਟਾਇਰ ਫਿੱਟ ਕਰੀਏ। ਚਾੜੂਗਾ ਬੰਦਾ ਹੁਣ ਦੂਆ ਟਾਇਰ ਚੜਾ ਦੇ ਮੰਨਿਆ, ਹੁਣ ਤਾਂ ਚੜ ਜੂਗਾ। ਲੈ ਵੀ ਗੁੱਲੀਆਂ ਦੇਖ ਰਹੀਆਂ ਨਾ ਉਹ, ਸੌਰੀ ਉਹ ਦੇਖ ਲਈ ਨਲਕੀਆਂ ਦੂਏ ਦੀ ਕਿੱਥੇ ਆ, ਉੱਪਰ ਦਾ ਤਾਂ ਘੁੰਮੇ ਜਾਣਾ ਟਾਇਰ।
ਉਦਾਂ ਹੀ ਅੱਗੇ ਕਰ ਇਹਨੂੰ ਸਲਿੱਪ ਕਰ ਏਦਾਂ।
ਲਓ ਜੀ, ਇਦਾਂ ਇਹ ਟਾਇਰ ਫਿੱਟ ਹੁੰਦੇ ਜਿਹੜੇ ਆਪਾਂ ਕਰਦੇ ਹਾਂ, ਅੰਦਰ ਵਾਲੇ ਟਾਇਰ ਉਹ ਬਾਹਰ, ਇਦਾਂ ਹੀ ਬਾਹਰੋਂ ਹੀ ਚੱਕਣੇ ਪੈਂਦੇ ਆ, ਬਾਹਰੋਂ ਹੀ ਲਾਉਣੇ ਪੈਂਦੇ ਆ ਇਹ।
ਇੱਕ ਮਿੰਟ ਖੜ ਜਾ।
ਲੈ ਵੀ ਕਈ ਬੰਦੇ ਜਵਾਬ ਦੇ ਦਿੰਦੇ, ਪਰ ਆਹ ਬੰਦੇ ਨੇ ਮਸ਼ੀਨ ਵਿਚਾਰੇ ਨੇ ਲਾਤੀ ਨਟ ਖੋਲਣ ਵਾਸਤੇ।
ਬਸ ਬਸ, ਨਹੀਂ ਟਾਇਟ ਕਰਨਾ ਜ਼ਰੂਰੀ ਹੈ। ਨਟ ਘੁਮਾ ਲੈਂਦੇ ਆਪਾਂ। ਤੁਸੀਂ ਮੋਟਰ ਮੋਟਰ ਆਪ उसी जगह रखो ना, इसको टायर को घुमा दूंगा मैं।
ਇੱਥੇ ਜਗ੍ਹਾ ਬਹੁਤ ਟਾਈਟ ਆ ਇਹ ਜਗ੍ਹਾ, ਤਾਂ ਮਸ਼ੀਨ ਲਾ ਕੇ ਟਾਈਟ ਕਰਤੇ ਨਟ ਬੰਦੇ ਨੇ। ਬਹੁਤ ਬੰਦੇ ਜਵਾਬ ਦੇ ਦਿੰਦੇ ਵੀ ਨਹੀਂ ਬਾਈ ਲੱਗਦੀ ਨਹੀਂ ਮਸ਼ੀਨ, ਪਰ ਬਾਈ ਨੇ ਔਖਾ ਸੌਖਾ ਹੋ ਕੇ ਲਾ ਦਿੱਤੀ। ਚਲੋ ਸਾਡਾ ਕੰਮ ਹੋ ਗਿਆ। ਉਹ ਸਾਡੇ ਹੁਣ ਦੋ ਟਾਇਰ ਪਏ ਆ, ਅਸੀਂ ਇਹ ਰੱਖ ਲੈਣੇ ਸਪੇਅਰ, ਮਤਲਬ ਇੱਕ ਤਾਂ ਖਤਮ ਹੈ, ਇੱਕ ਸਪੇਅਰ ਹੋ ਜੂ। ਆਹ ਵੀ ਟਾਇਰ ਓਕੇ ਆ, ਆਹ ਟਾਇਰ ਠੀਕ ਹੈ, ਆ ਵੀ ਠੀਕ ਆ, ਨਵੇਂ ਆ ਸਾਰੇ। ਉਹ 'ਚ ਦੋ ਜੋੜੀਆਂ ਨਵੀਆਂ ਹੋ ਗਈਆਂ, ਆਹ ਦੋ ਜੋੜੀਆਂ ਬਸ, ਉਹ ਪਿੱਛੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਸ਼ੀਨ ਬਾਈ ਤੇ ਦੋ ਟਾਇਰ ਆਪਾਂ ਅੱਜ ਫਿੱਟ ਕੀਤੇ ਆ ਫ੍ਰੀ। ਇੱਥੇ ਹੁਣ ਖੜੇ ਆ, ਪਰ ਲੋਡਿੰਗ ਦਾ ਹਜੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਹਜੇ ਦੋ ਕੁ ਦਿਨ ਲੱਗ ਜਾਣੇ, ਦੋ ਦਿਨ ਤੱਕ ਫਿਰ ਲੋਡ ਹੋਊਗਾ ਆਪਣਾ ਟ੍ਰੇਲਰ। ਤੇ ਕਿਉਂਕਿ ਹਜੇ ਅੰਦਰ ਰਿਫਾਈਨਰੀ ਆ, ਉਰੇ ਇਹ ਰਿਫਾਈਨਰੀ ਬਣਦੀ ਹੈ ਤੇ ਨਵੀਂ ਬਣ ਰਹੀ ਹੈ, ਇਹ ਰਾਜਸਥਾਨ 'ਚ ਜਿਹੜੀ ਨਵੀਂ ਬਣ ਰਹੀ ਹੈ ਰਿਫਾਈਨਰੀ, ਉੱਥੇ ਆਪਣੀ ਮਸ਼ੀਨ ਲੱਗੀ ਹੋਈ ਹੈ ਡੇਢ ਸੌ ਟਨ ਦੀ। ਤੇ ਆਪਾਂ ਨੇ ਬਾਕੀ ਟਰਾਲੇ ਵੀ ਆਏ ਆ ਉਹਦਾ ਸਮਾਨ ਲੈ ਕੇ ਜਾਣ ਨੂੰ, ਤੇ ਆਪਾਂ ਨੇ ਕੈਬਨ ਬੋਡੀ ਲੈ ਕੇ ਜਾਣੀ ਆ ਲੋਡ ਕਰਕੇ। ਤਾਂ ਹੁਣ ਪਰ ਉਹ ਆਪਰੇਟਰ ਮਿਲਿਆ ਸੀ, ਹਜੇ ਦੋ ਕੁ ਦਿਨ ਲੱਗ ਜਾਣੇ ਕਹਿੰਦਾ, ਦੋ ਦਿਨ ਤੱਕ ਉਹ ਹਜੇ ਖੋਲੂਗੀ, ਫਿਰ ਉਹ ਦੂਏ ਟਰਾਲੇ 'ਤੇ ਲੋਡ ਹੋ ਕੇ ਜਾਊਗੀ, ਫਿਰ ਆਪਾਂ ਜਾਵਾਂਗੇ ਸਾਰਿਆਂ ਤੋਂ ਬਾਅਦ ਲੋਡ ਕਰਕੇ। ਤੇ ਆ ਬਾਕੀ ਠੀਕ ਹੈ, ਅੱਜ ਦੇ ਵੀ ਟਾਇਰ ਆਪਣੇ ਫਟੇ ਹੋਏ ਸੀਗੇ, ਹੁਣ ਸਾਰਾ ਕੰਮ ਕਰ ਗੱਡੀ ਦਾ ਓਕੇ ਹੋ ਗਿਆ, ਟਾਇਰ ਵੀ ਨਵੇਂ ਲੱਗ ਗਏ ਤੇ ਹਨਾ ਲੋਡ ਕਰਕੇ ਫਿਰ ਚੱਲਾਂਗੇ। ਬਾਕੀ ਤੁਹਾਨੂੰ ਵਿੱਚ ਨੂੰ ਮਿਲਦੇ ਰਹਾਂਗੇ। ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਖਤਮ, ਮਿਲਾਂਗੇ ਨਵੇਂ ਵਲੌਗ 'ਚ, ਨਵਾਂ ਦਿਨ ਨਵੀਂ ਸਵੇਰ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਅਦਾਬ, ਬਾਏ ਬਾਏ, ਗੁੱਡ ਨਾਈਟ। ਤੇ ਵੀਡੀਓ ਵਧੀਆ ਲੱਗਦੀ ਤਾਂ ਜਰੂਰ ਲਾਈਕ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਚੈਨਲ ਨੂੰ, ਤੇ ਤਾਂ ਕਿ ਵੀਡੀਓ ਅੱਗੇ ਤੋਂ ਅੱਗੇ ਵਧੀਆ ਬਣਾਉਣ ਦੇ ਵਿੱਚ ਸਾਨੂੰ ਵੀ ਖੁਸ਼ੀ ਹੋਵੇ। ਜੇ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ, ਠੀਕ ਹੈ। ਮਿਲਦੇ ਆ ਨਵੀਂ ਵੀਡੀਓ 'ਚ। Okay, good night.